ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਬਜਿੰਦਰ ਸਿੰਘ ਗਰੇਵਾਲ, JogiNanoki ਬੀਕੇਯੂ ਕਾਦੀਆਂ ਦਾ ਜ਼ਿਲ੍ਹੇ ਪਟਿਆਲੇ ਦਾ ਪ੍ਰਧਾਨ ਹੈ ਜੀ। ਮੈਂ ਆਪ ਸਭ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ ਵੀ ਸੋਲਾਂ ਤਰੀਕ ਨੂੰ ਨਾਭੇ ਦੀ ਮਿਊਨਿਸਪੈਲਿਟੀ ਦੇ ਵਿੱਚ ਉਰੇ ਜਿਹੜੇ ਮਿਊਨਿਸਪਲ ਕਾਰਪੋਰੇਟ ਨੇ, ਉਹਨਾਂ ਨੇ VOTING ਲਈ ਆਉਣਾ ਤੇ ਪ੍ਰਸ਼ਾਸਨ ਉਹਨਾਂ ਦੇ ਉੱਤੇ ਦਬਾਅ ਬਣਾ ਰਿਹਾ ਤੇ ਧੱਕਾ ਕਰ ਰਿਹਾ, ਆਪਣੀ ਕਹਿ ਲਓ ਚਲਾਈ, ਆਪਣੀ ਜਿਹੜੀ ਪ੍ਰਸ਼ਾਸਨ ਦੀ ਸੋਟੀ ਚਲਾ ਰਿਹਾ। ਮੇਰੀ ਆਪ ਸਭ ਦੇ ਅੱਗੇ ਬੇਨਤੀ ਆ, ਆਪਾਂ ਸਾਰੇ ਇਕੱਤਰਤ ਹੋ ਕੇ ਇਹ ਕੋਸ਼ਿਸ਼ ਕਰੀਏ ਵੀ ਲੋਕਤੰਤਰ, ਡੈਮੋਕ੍ਰੇਸੀ ਹਾਰੇ ਨਾ, ਤਾਂ ਜੋ ਸੰਗਤ ਰੂਪ ਵਿੱਚ ਜਿਹੜੀ ਗੱਲ ਸਹੀ ਆ ਉਹ ਹੋਵੇ ਤੇ ਜਿਹੜੇ ਟਰਾਲੀ ਤੇ ਬਾਕੀ ਦਾ ਸਮਾਨ ਚੋਰੀ ਕਰਾਉਣ 'ਚ ਇਨਵੋਲਵਡ ਸੀ, ਉਹ ਜਿਹੇ ਬੰਦੇ ਦੁਬਾਰਾ ਆਪਣੇ ਸਿਰਾਂ ਤੇ ਉਰੇ ਕਾਬਜ਼ ਨਾ ਹੋਣ ਤੇ ਜਿਹੜੀ ਸਹੀ ਬੰਦੇ ਨੇ, ਇਮਾਨਦਾਰ ਬੰਦੇ ਨੇ, ਉਹ ਜਿੱਤਣ ਤੇ ਉਹਨਾਂ ਦਾ ਹੀ ਪ੍ਰਧਾਨ ਬਣੇ, ਤਾਂ ਜੋ ਪ੍ਰਸ਼ਾਸਨ ਉਹਨਾਂ ਤੇ ਦਬਾਅ ਨਾ ਬਣਾ ਸਕੇ। ਸਾਧ ਸੰਗਤ ਜੀ, ਆਓ ਆਪਾਂ ਸਭ ਨਾਭੇ ਮਿਊਨਿਸਪੈਲਿਟੀ ਦੇ ਵਿੱਚ ਸੋਲਾਂ ਤਰੀਕ ਨੂੰ ਇਕੱਤਰਤ ਹੋ ਕੇ, ਸਾਰੀਆਂ ਕਿਸਾਨ ਯੂਨੀਅਨ ਅੱਗੇ ਮੇਰੀ ਬੇਨਤੀ ਹੈ ਵੀ ਆ ਸਾਰੇ ਇਕੱਤਰਤ ਹੋਵੋ, ਕਿਉਂਕਿ ਜਿਹੜੀਆਂ ਸਮਾਨ ਚੋਰੀ ਦੇ ਵਿੱਚ ਜਿਹੜੀ ਮੁਨਿਸਪਲ ਕਾਰਪੋਰੇਟਸ ਨੇ ਆਪਣੀ ਮਦਦ ਕਰੀ ਆ, ਉਹਨਾਂ ਤੇ ਕੋਈ ਜਿਹੜਾ ਪ੍ਰਸ਼ਾਸਨ ਦੀ ਉਹਨਾਂ ਤੇ ਕਠਿਨਾਈ ਨਾ ਆਵੇ। ਇਸ ਕਰਕੇ ਆਪਾਂ ਸੰਗਤ ਰੂਪ ਵਿੱਚ ਉਹਨਾਂ ਦੇ ਨਾਲ ਖੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।